ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਹੀ ਟੇਸਟੀ ਜਿਹੇ ਆਪਾਂ ਰੋਲ ਬਣਾਉਣ ਲੱਗੇ ਹਾਂ, ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ, ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਜੀ। ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਰੋਲ ਬਣ ਕੇ ਤਿਆਰ ਹੋਣ ਵਾਲੇ ਆ। ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਬ੍ਰੈਡ ਦੀਆਂ ਆਪਾਂ ਚਾਰ ਪੀਸ ਮੈਂ ਲਏ ਆ, ਵੱਡੇ ਬ੍ਰੈਡ ਵਾ, ਤੇ ਇਹਦੀਆਂ ਸਾਈਡਾਂ ਆਪਾਂ ਜਿਹੜੀਆਂ ਲਾਹ ਦੇਣੀਆਂ ਆ। ਤੇ ਕੋਸ਼ਿਸ਼ ਕਰੋ ਕਿ ਬ੍ਰੈਡ ਜਿਹੜਾ ਆ ਤਾਜ਼ਾ ਹੀ ਲਓ। ਸੋ ਜਿਹੜਾ ਬੇਹਾ ਬ੍ਰੈਡ ਹੁੰਦਾ ਉਹ ਥੋੜਾ ਜਦੋਂ ਇਹਨੂੰ ਫੋਲਡ ਆਪਾਂ ਕਰਦੇ ਆ ਨਾ, ਰੋਲ ਕਰਦੇ ਤੇ ਟੁੱਟ ਜਾਂਦਾ ਆ, ਤੇ ਤਾਜ਼ਾ ਬ੍ਰੈਡ ਲਓ ਤਾਂ ਵਧੀਆ ਆ। ਇਹਦੀਆਂ ਸਾਈਡਾਂ ਆਪਾਂ ਚਾਰੇ ਪਾਸਿਆਂ ਤੋਂ ਇੱਦਾਂ ਪਹਿਲਾਂ ਲਾਹ ਦਿੰਨੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜੇ ਬ੍ਰੈਡ ਦੇ ਰੋਲ ਬਣਾ ਕੇ ਤਿਆਰ ਕਰਨੇ ਆ। ਤੁਹਾਨੂੰ ਪਤਾ ਹੀ ਹੈ ਵੀਡੀਓ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਆ। ਤੇ ਚਾਰ ਪੀਸ ਸੀਗੇ, ਚਾਰਾਂ ਦੀਆਂ ਸਾਈਡਾਂ ਆਪਾਂ ਜਿਹੜੀਆਂ ਇੱਕੋ ਵਾਰੀ ਲਾਹਤੀਆਂ ਇੱਦਾਂ। ਤੇ ਹੁਣ ਜਿਹੜੀਆਂ ਆਪਾਂ ਸਾਈਡਾਂ ਲਾਈਆਂ, ਇਹਨੂੰ ਆਪਾਂ ਮਿਕਸੀ ਕੱਪ ਦੇ ਵਿੱਚ ਪਾ ਕੇ ਤੇ ਇਹਦਾ ਆਪਾਂ ਬ੍ਰੈਡ ਕ੍ਰਮ ਬਣਾ ਲੈਣੇ। ਇਹ ਵੀ ਆਪਾਂ ਨੂੰ ਚਾਹੀਦਾ ਆ ਇਹਦੇ ਵਿੱਚ, ਤੇ ਇਹਦਾ ਹੀ ਆਪਾਂ ਬ੍ਰੈਡ ਕ੍ਰਮ ਜਿਹੜਾ ਬਣਾ ਲੈਣਾ ਆ। ਤੇ ਆਲੂ ਆਪਾਂ ਜਿਹੜੇ ਉਬਾਲ ਕੇ ਤੇ ਠੰਡੇ ਕਰ ਲਏ ਉਹ ਆ, ਤੇ ਉਹਦੇ ਨਾਲ ਆਪਾਂ ਇਹ ਜਿਹੜਾ ਆ ਬਣਾਉਣ ਲੱਗੇ ਆ ਰੋਲ, ਬ੍ਰੈਡ ਆਲੂ ਦੇ ਜਿਹੜੇ ਰੋਲ ਬਣਾਉਣੇ ਆਪਾਂ। ਤੇ ਇਹਦਾ ਆਪਾਂ ਬਣਾ ਲੈਣੇ ਜੀ ਬ੍ਰੈਡ ਕ੍ਰਮ, ਬਣਾ ਕੇ ਇਹਨੂੰ ਕੱਢ ਲੈਂਦੇ ਆਪਾਂ ਇੱਕ ਡੋਂਗੇ ਦੇ ਵਿੱਚ। ਦੇਖੋ, ਬੜਾ ਵਧੀਆ ਜਿਹੜੀਆਂ ਸਾਈਡਾਂ ਲਾਈਆਂ ਸੀ ਉਹਨਾਂ ਦਾ ਬ੍ਰੈਡ ਕ੍ਰਮ ਜਿਹੜਾ ਬਣ ਗਿਆ। ਤੇ ਇਹ ਸਾਈਡ ਤੇ ਕਰਦੇ, ਇਹ ਆਪਾਂ ਕੱਟ ਕੇ ਆਲੂ ਉਬਾਲੇ ਆ ਮੈਂ, ਤੇ ਜਿੰਨੇ ਕੁ ਜ਼ਰੂਰਤ ਆਪਾਂ ਉਨੇ ਕੁ ਲੈ ਲੈਣੇ, ਮੈਂ ਜ਼ਿਆਦਾ ਉਬਾਲੇ ਉਹ ਆ। ਤੇ ਇਹਨਾਂ ਨੂੰ ਇਹਦੇ ਵਿੱਚ ਆਪਾਂ ਪਾਣੇ ਜੀ ਹਰੀ ਮਿਰਚ, ਇੱਦਾਂ ਹੀ ਆਪਾਂ ਪਾ ਲਈ ਆ, ਆਲੂ ਉਬਲੇ ਹੋਈ ਆਪਣੇ। ਤੇ ਥੋੜ੍ਹੇ ਜਿਹੇ ਆਪਾਂ ਪਾਣੇ ਇਹ 'ਚ ਪਿਆਜ਼, ਜਿੰਨਾ ਕੁ ਪਸੰਦ ਕਰਦੇ ਆ ਪਾ ਲਓ ਤੁਸੀਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਜੀ ਨਮਕ, ਟੇਸਟ ਅਨੁਸਾਰ ਆਪਣੇ ਪਾ ਲਓ ਮਿਰਚ ਨਮਕ। ਤੇ ਥੋੜ੍ਹੇ ਜਿਹਾ ਧਨੀਆ ਪਾਊਡਰ, ਜੀਰਾ ਪਾਊਡਰ ਪਾ ਲੈਂਦੇ ਆ। ਤੇ ਹੁਣ ਇਹਨਾਂ ਨੂੰ ਸਵਾਰ ਕੇ ਜਿਹੜਾ ਆ ਮੈਸ਼ ਕਰ ਲੈਂਦੇ ਆ ਇਸ ਤਰ੍ਹਾਂ ਜਿਹੜਾ ਚੰਗੀ ਤਰ੍ਹਾਂ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਆਲੂ ਆ ਨਾ ਥੋੜ੍ਹੇ ਸਖਤ ਜਿਹੇ ਹੁੰਦੇ ਆ, ਤੇ ਇਸ ਕਰਕੇ ਥੋੜ੍ਹੇ ਜਿਹੇ ਇਹ ਟਾਈਮ ਲੈਂਦੇ ਆ। ਇੱਦਾਂ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮੈਸ਼ ਕਰ ਲੈਣਾ। ਤੇ ਵੀਡੀਓ ਮੇਰੀ ਚੰਗੀ ਲੱਗਦੀ ਨਹੀਂ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਆ, ਤੇ ਸਪੋਰਟ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਦੇਖੋ, ਇੱਦਾਂ ਸਵਾਰ ਕੇ ਇਹਨਾਂ ਨੂੰ ਆਪਾਂ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਮੈਸ਼ ਹੋ ਗਏ। ਹੁਣ ਇਹਨਾਂ ਨੂੰ ਹੱਥ ਦੇ ਨਾਲ ਆਪਾਂ ਜਿਹੜਾ ਇੱਕੋ ਜਿਹਾ ਕਰ ਲੈਂਦੇ ਆ। ਬਿਲਕੁਲ ਸੌਖਾ ਜਿਹਾ ਤਰੀਕਾ ਆ, ਬਸ ਆਲੂ ਉਬਾਲੇ, ਪਿਆਜ਼ ਤੇ ਮਿਰਚ ਪਾ ਕੇ, ਲੂਣ ਮਿਰਚ ਮਸਾਲਾ ਪਾ ਲਿਆ ਆਪਾਂ ਇਹਦੇ ਵਿੱਚ ਤੇ ਮੈਸ਼ ਕਰ ਲਿਆ। ਬਹੁਤ ਹੀ ਸੌਖਾ ਤਰੀਕਾ, ਟੇਸਟੀ ਬਹੁਤ ਬਣਦੇ, ਫਟਾਫਟ ਬਣ ਜਾਂਦੇ, ਟੇਸਟੀ ਬਣ ਜਾਂਦੇ ਆ। ਤੇ ਸਾਰਾ ਇੱਕੋ ਜਿਹਾ ਆਪਾਂ ਕਰ ਲਿਆ, ਹੱਥ ਨਾਲ ਇਕੱਠਾ ਕਰ ਲਿਆ ਇੱਦਾਂ ਸਾਰੇ। ਆ ਦੇਖੋ, ਇੱਦਾਂ ਆਲੂ ਦੇ ਵਿੱਚ ਵਿੱਚ ਨਾ ਥੋੜ੍ਹੇ ਜਿਹੇ ਸਖਤ ਪੀਸ ਰਹਿ ਜਾਂਦੇ ਆ। ਤੇ ਅੱਜ ਕੱਲ੍ਹ ਦੇ ਆਲੂ ਜਿਹੜੇ ਆ ਨਾ ਛੇਤੀ ਨਹੀਂ ਉਬਲਦੇ, ਇਹ ਥੋੜ੍ਹਾ ਟਾਈਮ ਲੈਂਦੇ ਆ। ਤੇ ਹੁਣ ਥੋੜ੍ਹਾ ਥੋੜ੍ਹਾ ਪੀਸ ਲੈ ਕੇ ਨਾ ਇੱਦਾਂ ਇਹਦੀਆਂ ਆਪਾਂ ਬਣਾ ਲੈਣੀਆਂ ਬੋਲਾਂ, ਜਿੰਨੀਆਂ ਬਣਦੀਆਂ ਆਪਾਂ ਉਨੀਆਂ ਬੋਲਾਂ ਇਹਦੀਆਂ ਬਣਾ ਲੈਣੀਆਂ। ਲਓ ਜੀ, ਪੰਜ ਬੋਲਾਂ ਆਪਣੀਆਂ ਬਣੀਆਂ, ਆਪਾਂ ਪੰਜ ਬੋਲਾਂ ਬਣਾ ਲਈਆਂ ਇਹਦੀਆਂ।
ਤੇ ਹੁਣ ਆਪਾਂ ਜਿਹੜਾ ਦੂਜੇ ਡੋਂਗੇ 'ਚ ਲਿਆ ਪਾਣੀ, ਇੱਕ ਬ੍ਰੈਡ ਦਾ ਪੀਸ ਲੈ ਕੇ ਡਿਪ ਕਰਕੇ ਫਟਾਫਟ ਚੱਕ ਲੈਣਾ, ਨਹੀਂ ਤਾਂ ਟੁੱਟ ਜਾਣਾ ਹੈ। ਤੇ ਨਿਚੋੜ ਦੇਣਾ ਸਾਰਾ ਹੀ ਪਾਣੀ ਇਹਦਾ। ਇੱਕ ਬੋਲ ਚੱਕਦੇ ਹਾਂ, ਇਹਦੇ ਵਿੱਚ ਰੋਲ ਕਰ ਲੈਂਦੇ ਹਾਂ। ਬਿਲਕੁਲ ਸੌਖਾ ਤਰੀਕਾ ਹੈ, ਬਹੁਤ ਹੀ ਸਵਾਦ ਇਹ ਬਣਦੇ ਆ ਜੀ। ਇੱਦਾਂ ਘੁੱਟ ਕੇ ਸਾਰਾ ਪਾਣੀ ਇਹਦਾ ਆਪਾਂ ਨਿਚੋੜ ਦੇਣਾ। ਤੇ ਹੁਣ ਜਿਹੜਾ ਆਪਾਂ ਬਣਾਇਆ ਬ੍ਰੈਡ ਕ੍ਰਮ, ਤੇ ਉਹਦੇ ਵਿੱਚ ਇਹਨੂੰ ਆਪਾਂ ਰੱਖ ਦਿੰਦੇ ਆ। ਦੇਖੋ, ਜਿੰਨੇ ਕੁ ਆਪਾਂ ਸਾਈਡਾਂ ਲਾਈਆਂ ਸੀ, ਉਨੇ ਕੁ ਦੇ ਨਾਲ ਕਾਫੀ ਬ੍ਰੈਡ ਕ੍ਰਮ ਬਣ ਗਿਆ। ਜਦੋਂ ਵੀ ਇਹਨਾਂ ਨੂੰ ਤੇਲ ਦੇ ਵਿੱਚ ਪਾਉਣਾ, ਤੇਲ ਫੁੱਲ ਗਰਮ ਹੋਣਾ ਚਾਹੀਦਾ। ਜੇ ਤੁਸੀਂ ਘੱਟ ਗਰਮ ਤੇਲ 'ਚ ਪਾਉਂਗੇ ਨਾ, ਇੱਕਦਮ ਤੇਲ ਪੀ ਜਾਂਦੇ ਇਹ। ਜੇ ਤੁਸੀਂ ਫੁੱਲ ਗਰਮ ਤੇਲ ਦੇ ਵਿੱਚ ਪਾਉਂਗੇ, ਬਿਲਕੁਲ ਤੇਲ ਨਹੀਂ ਪੀਣਗੇ। ਇੱਦਾਂ ਚੰਗੀ ਤਰ੍ਹਾਂ ਬ੍ਰੈਡ ਕ੍ਰਮ ਜਿਹੜਾ ਕੋਟਿੰਗ ਕਰਕੇ ਇਹਨਾਂ ਨੂੰ, ਤੇ ਫਿਰ ਇਹ ਸਾਰੇ ਪੀਸ ਆਪਾਂ ਇਹ 'ਚ ਪਾਣੇ। ਚਾਰ ਮੈਂ ਇਹ 'ਚ ਰੱਖੇ ਹੋਏ, ਕੁੱਧਰ ਆਪਾਂ ਰੱਖਿਆ ਆ, ਪੰਜੇ ਪੀਸ ਪੂਰੇ ਆਪਣੇ ਬਣੇ ਆ। ਤੇ ਚੰਗੀ ਤਰ੍ਹਾਂ ਬ੍ਰੈਡ ਕ੍ਰਮ ਇਹਨੂੰ ਲਾ ਲੈਣਾ ਆ ਸਵਾਰ ਕੇ। ਤੇ ਇੱਦਾਂ ਆਪਾਂ ਦੇਖੋ, ਤੇਲ ਆਪਣਾ ਐਨ ਖੌਲਦਾ ਆ, ਬਿਲਕੁਲ ਗਰਮ ਆ। ਪਹਿਲਾਂ ਫੁੱਲ ਗਰਮ ਹੋਣਾ ਚਾਹੀਦਾ ਆ, ਫਿਰ ਘੱਟ ਕਰ ਲਓ ਬੇਸ਼ੱਕ ਗੈਸ ਨੂੰ, ਤੇ ਪਹਿਲਾਂ ਫੁੱਲ ਗਰਮ ਤੇ ਪਾਓ ਇਹਨਾਂ ਨੂੰ। ਤੇ ਜਦੋਂ ਇਹਨਾਂ ਨੂੰ ਕੱਢਣਾ ਤੇਲ ਦੇ ਵਿੱਚੋਂ, ਉਦੋਂ ਵੀ ਤੁਸੀਂ ਗੈਸ ਨੂੰ ਤੇਜ਼ ਕਰ ਲਓ। ਤੇ ਫਿਰ ਤੇਲ ਕਦੇ ਵੀ ਨਹੀਂ ਇਹ ਪੀਂਦੇ, ਜਿਹੜੇ ਬ੍ਰੈਡ ਆ ਨਾ, ਕਦੇ ਵੀ ਤੇਲ ਨਹੀਂ ਪੀਂਦੇ ਹੈਗੇ। ਤੇ ਬਾਕੀ ਜਿਹੜਾ ਇੱਕ ਪੀਸ ਸੀ, ਉਹ ਵੀ ਆਪਾਂ ਪੰਜੇ ਪੀਸ ਸੀ, ਪੰਜੇ ਹੀ ਆਪਾਂ ਇੱਦਾਂ ਪਾ ਦੇਣੇ। ਦੇਖੋ, ਬ੍ਰੈਡ ਕ੍ਰਮ ਹਾਲੇ ਵੀ ਆਪਣਾ ਬਚ ਗਿਆ ਤੇ ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਫਟਾਫਟ ਬਣ ਕੇ ਤਿਆਰ ਹੋ ਜਾਣੇ ਇਹ। ਲਓ ਜੀ, ਇਹਨਾਂ ਨੂੰ ਸੇਕ ਲੱਗ ਗਿਆ ਇੱਕ ਪਾਸੇ ਥੋੜ੍ਹਾ ਜਿਹਾ, ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਪਲਟ ਦਿੰਦੇ ਆ। ਪਹਿਲਾਂ ਪਾ ਦਿੱਤਾ ਸੀ ਇਹਨੂੰ, ਮਾੜਾ ਜਿਹਾ ਜ਼ਿਆਦਾ ਸੇਕ ਲੱਗ ਗਿਆ ਆ। ਤੇ ਬਸ ਇਹਨਾਂ ਨੂੰ ਇੱਦਾਂ ਹੁਣ ਆਪਾਂ ਪਲਟ ਦੇਣਾ, ਕਿਉਂਕਿ ਤੇਲ ਪਹਿਲਾਂ ਆਪਣਾ ਕਾਫੀ ਗਰਮ ਸੀਗਾ ਤੇ ਗਰਮ ਦੇ ਵਿੱਚ ਆਪਾਂ ਪਾਉਣੇ ਆ ਇਹ। ਤੇ ਸਾਈਡਾਂ ਆਪਾਂ ਇਹਦੀਆਂ ਕਰ ਦੇਣੀਆਂ ਇੱਦਾਂ ਚੇਂਜ, ਬਸ ਇੱਦਾਂ ਗੋਲਡਨ ਕਰ ਲੈਣਾ ਨਾ। ਦੇਖੋ, ਬਿਲਕੁਲ ਸੌਖਾ ਤਰੀਕਾ ਆ। ਬ੍ਰੈਡ ਦੀਆਂ ਸਾਈਡਾਂ ਆਪਾਂ ਲਾ ਦਿੱਤੀਆਂ ਆ, ਤੇ ਅਗਰ ਨਹੀਂ ਵੀ ਲਾਉਣੀਆਂ ਤੇ ਤਾਂ ਵੀ ਥੋੜ੍ਹੀਆਂ ਹਾਰਡ ਹੁੰਦੀਆਂ ਉਹ, ਫਿਰ ਵੀ ਭੇਂ ਕੇ ਬ੍ਰੈਡ ਨੂੰ ਤੁਸੀਂ ਇੱਦਾਂ ਲਪੇਟ ਸਕਦੇ ਆ, ਤੇ ਪਰ ਲਾ ਦਿਓ ਤਾਂ ਵਧੀਆ ਆ। ਤੇ ਲਓ ਜੀ, ਹਿਲਾ ਦਿੱਤੇ ਆਪਾਂ, ਇੱਕ ਵਾਰ ਫਿਰ ਇੱਦਾਂ ਹਿਲਾ ਦਿੰਨੇ ਆ, ਬਸ ਗੋਲਡਨ ਕਰਕੇ ਆਪਾਂ ਕੱਢ ਲੈਣੇ ਆ। ਸਪੋਰਟ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ, ਤੁਹਾਡੇ ਕਮੈਂਟ ਸਾਨੂੰ ਐਨਰਜੀ ਦਿੰਦੇ ਆ ਤੇ ਚੈਨਲ ਨੂੰ ਤੁਹਾਡੇ ਜਿਹੜੀ ਕਮੈਂਟਾਂ ਦੇ ਨਾਲ ਬਹੁਤ ਸਪੋਰਟ ਮਿਲਦੀ ਹੈ ਜੀ। ਵੀਡੀਓ ਤੁਹਾਨੂੰ ਪਤਾ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਨੇ ਆ। ਤੇ ਲਓ ਜੀ, ਆਪਣੇ ਜਿਹੜੇ ਬ੍ਰੈਡ ਆਲੂ ਦੇ ਰੋਲ ਬਣ ਕੇ ਤਿਆਰ ਹੋ ਗਏ ਫਟਾਫਟ, ਤੇ ਕੱਢ ਲੈਂਦੇ ਆ। ਦੇਖਿਓ ਤੁਸੀਂ, ਟਿਸ਼ੂ ਦੇ ਉੱਤੇ ਆਪਾਂ ਰੱਖਣੇ ਆ, ਤੇਲ ਬਿਲਕੁਲ ਨਹੀਂ ਇਹਨਾਂ ਦੇ ਵਿੱਚ ਹੈਗਾ, ਕਿਉਂਕਿ ਆਪਾਂ ਗੈਸ ਜਿਹੜਾ ਫੁੱਲ ਕੀਤਾ ਸੀ। ਜੇ ਤੁਸੀਂ ਤੇਲ ਵੀ ਤੁਸੀਂ ਦੇਖ ਸਕਦੇ ਵੀ ਤੇਲ ਆਪਣਾ ਉਨਾ ਹੀ ਆ, ਨਹੀਂ ਤਾਂ ਬਹੁਤ ਤੇਲ ਇਹ ਜਿਹੜਾ ਪੀ ਜਾਂਦੇ ਆ। ਦੇਖੋ, ਟਿਸ਼ੂ ਦੇ ਉੱਪਰ ਆਪਾਂ ਰੱਖਦੇ ਨਾ ਉੱਪਰ, ਤੇ ਬਿਲਕੁਲ ਸੁੱਕਾ ਹੈ ਟਿਸ਼ੂ ਆਪਣਾ। ਬਣਾਓ ਤੇ ਖਾਓ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।